ਬੜੀ ਵੱਖਰੀ ਜੀ ਗੱਲ ਹੈ ਵੀ ਲੋਟਰੀ ਦੇ ਜਿਹੜੀ ਰਾਸ਼ੀ ਦੇਖ ਕੇ ਫਿਰ ਲੋਟਰੀ ਦਿੱਤੀ ਜਾਂਦੀ ਹੈ। ਇਹ ਕਨਸੈਪਟ ਕੀ ਹੈ ਜੀ? ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਸਮਝਾ ਦਿਓ।
ਦੇਖੋ ਜੀ, ਇੱਦਾਂ ਜਿੱਦਾਂ ਆਪਣੇ ਨਾਮ ਦੀ ਰਾਸ਼ੀ ਹੁੰਦੀ ਹੈ, ਉੱਦਾਂ ਆਪਣੇ ਅੱਖਾਂ ਦੀ ਰਾਸ਼ੀ ਹੁੰਦੀ ਹੈ। ਸਨਾਤਨ ਧਰਮ ਤੋਂ ਚੱਲਦਾ ਆਉਂਦਾ ਜੋਤਿਸ਼ ਵਿੱਦਿਆ, ਜੋਤਿਸ਼ ਅੰਕ ਜੋਤਿਸ਼ ਹੈ ਨਾ, ਉਹਦੇ ਹਿਸਾਬ ਨਾਲ ਅਸੀਂ ਟਿਕਟ ਦਿੰਦੇ ਹਾਂ। ਅਤੇ ਇਹ ਟਿਕਟ ਦੀ ਜਿਹੜੀ ਕੁੰਡਲੀ ਨਾਲ ਟਿਕਟ ਦੇਣ ਦੀ ਪਰੰਪਰਾ ਲਾ ਲਓ ਇਹਨੂੰ, ਇਹ ਸ਼ੁਰੂ ਵੀ ਆਪਾਂ ਨੇ ਕਰੀ ਆ। ਅਤੇ ਜਿਵੇਂ ਦੇਖੋ ਅਸੀਂ ਰਾਸ਼ੀ ਦੱਸਦੇ ਹਾਂ ਵੀ ਆਹ ਰਾਸ਼ੀ ਦੇ ਵਿੱਚ ਇਨਾਮ ਜਾਊਗਾ। ਜਿੰਨੀਆਂ ਵੀ ਵੀਡੀਓ ਹੁਣ ਤੱਕ ਮੈਂ ਪਾਈਆਂ ਨੇ, ਆਪਣੇ ਪੇਜ 'ਤੇ ਪਾਉਣਾ, ਚੈਨਲਾਂ 'ਤੇ ਪਾਉਣਾ ਵੀ ਭਾਈ ਆਹ ਰਾਸ਼ੀ ਦੇ ਵਿੱਚ ਇਨਾਮ ਜਾਊਗਾ, ਅਤੇ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਬੋਲ ਸੱਚ ਹੁੰਦੇ ਨੇ। ਅਸੀਂ ਕਸਟਮਰ the date of birth ਲੈਂਦੇ ਹਾਂ ਜੀ, ਜਨਮ ਦਾ ਟਾਈਮ ਲੈਂਦੇ ਹਾਂ, ਅਤੇ ਜਨਮ ਦਾ ਟਾਈਮ ਲੈ ਕੇ ਅੰਕ ਜੋਤ ਦੇ ਹਿਸਾਬ ਨਾਲ ਉਹਨਾਂ ਦੇ ਵਿੱਚੋਂ ਅੰਕ ਕੱਢੇ ਜਾਂਦੇ ਨੇ। ਜਿਹੜੇ ਉਹਨਾਂ ਦੇ ਅੰਕ ਨਿਕਲਦੇ ਨੇ, ਉਹ ਟਿਕਟ ਦੇ ਵਿੱਚ ਵੱਧ ਤੋਂ ਵੱਧ ਐਡ ਹੁੰਦੇ ਨੇ ਅਤੇ ਉਹਦੇ ਹਿਸਾਬ ਨਾਲ ਪਰਮਾਤਮਾ ਦੀ ਕਿਰਪਾ ਨਾਲ ਇਨਾਮ ਲੱਗ ਜਾਂਦਾ।
ਅੱਛਾ, ਬੜੇ ਚਰਚੇ ਵੀ ਸੁਣੇ ਨੇ ਇਸ ਚੀਜ਼ ਦੇ ਵੀ ਪੰਡਿਤ ਜੀ ਕੋਲ ਜੇ ਅਸੀਂ ਲੋਟਰੀ ਪਾਉਣ ਗਏ, ਸਾਡਾ ਇੰਨੇ ਕਰੋੜ ਜਿਹੜਾ ਉਹ ਬੰਪਰ ਲੱਗ ਗਿਆ, ਸਾਡਾ ਇੰਨੇ ਕਰੋੜ ਦਾ ਡਰਾਅ ਨਿਕਲ ਗਿਆ। ਤਾਂ ਇਹ ਕੀ ਅ, ਸਾਰਿਆਂ ਦਾ ਨਿਕਲ ਜਾਂਦਾ ਜਾਂ ਕੋਈ ਜਿੱਦਾਂ ਚੁਣਵੇਂ ਲੋਕ ਹੁੰਦੇ ਨੇ ਉਹਨਾਂ ਦੇ ਨਿਕਲ ਪਾਉਂਦਾ?
ਦੇਖੋ, ਜਿੱਦਾਂ ਹੁਣ ਮਹਾ ਸ਼ਿਵਰਾਤਰੀ ਬੰਪਰ ਚੱਲ ਰਿਹਾ, ਇਨਾਮ ਤਾਂ ਇਹਦੇ ਵਿੱਚ ਇੱਕ ਆ ਨਾ, ਤਿੰਨ ਕਰੋੜ ਦਾ ਗਰੰਟ ਨਿਕਲਣਾ ਇੱਕ ਦਾ।
ਹੂੰ। ਹਾਂ।
ਬਾਕੀ ਬੰਦੇ ਜਿੱਦਾਂ ਮੰਨ ਲਓ ਛੋਟੇ ਪ੍ਰਾਈਜ਼ ਹੁੰਦੇ ਨੇ, ਉਹ ਲੱਗ ਜਾਂਦੇ ਨੇ, ਕਈ ਵਾਰ ਖਾਲੀ ਵੀ ਚਲੀ ਜਾਂਦੀਆਂ ਨੇ, ਲਾਈਨ 'ਚ ਲੱਗਣਾ ਪੈਂਦਾ, ਵਾਰੀ ਆਪਣੇ ਆਪ ਆਊਗੀ। ਪਰ ਉਹ ਅਸੀਂ ਗਰੰਟੀ ਦਿੰਦੇ ਹਾਂ ਵੀ ਜਿਹੜਾ ਇਹ ਤਿੰਨ ਕਰੋੜ ਦਾ ਇਨਾਮ ਆ, ਜਿਹੜੇ ਬੰਦੇ ਨੂੰ ਜਾਊਗਾ ਉਹਦੀ ਮਕਰ ਜਾਂ ਸਿੰਘ ਰਾਸ਼ੀ, ਉਹ ਇਸ ਟਾਈਮ ਜਿਹੜੀ ਰਾਸ਼ੀਆਂ ਸਟਰੋਂਗ ਚੱਲ ਰਹੀਆਂ ਨੇ। ਅਤੇ ਸਾਡੀ ਵਿੱਚ ਟਿਕਟ ਦੇ ਵਿੱਚ ਜਿੱਦਾਂ ਮਲੇਰਕੋਟਲੇ ਵਾਲੇ ਆਫਿਸ 'ਚੋਂ, ਲੁਧਿਆਣੇ ਆਫਿਸ 'ਚੋਂ, ਇੱਥੋਂ ਵੀ ਸਾਡੇ ਕੋਲ ਨਾਮ ਲੱਗੇ ਨੇ, ਮਲੇਰਕੋਟਲੇ ਵੀ ਨਾਮ ਲੱਗੇ ਨੇ, ਵਧੀਆ ਯਾਨੀ ਪਹਿਲੇ ਨੰਬਰ 'ਤੇ ਆਪਾਂ ਆ ਰਹੇ ਹਾਂ। ਨੇ ਡੀਅਰ ਕੰਪਨੀ ਨੇ ਮਹਾ ਸ਼ਿਵਰਾਤਰੀ ਬੰਪਰ ਕੱਢਿਆ ਜੀ, ਜਿਸ ਦਾ ਡਰਾਅ ਇੱਕੀ ਫਰਵਰੀ ਦਾ, ਇੱਕੀ ਫਰਵਰੀ ਨੂੰ ਸ਼ਾਮ ਨੂੰ ਛੇ ਵਜੇ ਡਰਾਅ ਹੋਊਗਾ ਇਹਦਾ। ਅਤੇ ਇਹਦੇ ਵਿੱਚ ਤਿੰਨ ਕਰੋੜ ਰੁਪਏ ਦਾ ਇਨਾਮ ਗਰੰਟਡ, ਜੋ ਪਬਲਿਕ ਦੇ ਵਿੱਚ ਨਿਕਲਣੇ ਨਿਕਲਣਾ, ਜੋ ਗੌਰਮੈਂਟ ਦੀ ਟਿਕਟ ਵਿਕੀ ਆ ਉਹਦੇ ਵਿੱਚ ਵੀ ਇਨਾਮ ਦਿੱਤਾ ਜਾਊਗਾ।
ਸ਼ਿਵਰਾਤਰੀ ਵਾਲੇ ਬੰਪਰ ਦੀ ਗੱਲ ਹੋ ਗਈ, ਇਸ ਤੋਂ ਬਾਅਦ ਹੁਣ ਹੋਰ ਕਿਹੜੇ ਬੰਪਰ ਆ ਰਹੇ ਨੇ ਜਿਹਦੇ ਵਿੱਚ ਲੋਕ ਆਪਣੀ ਕਿਸਮਤ ਜਿਹੜੀ ਨੇ ਅਜਮਾ ਸਕਦੇ ਆ?
ਸ਼ਿਵਰਾਤਰੀ ਦਾ ਬੰਪਰ ਨਿਕਲਣਾ ਜੀ ਇੱਕੀ ਫਰਵਰੀ ਨੂੰ। ਉਸ ਤੋਂ ਪਹਿਲਾਂ ਇੱਕ ਤਾਂ ਤੁਹਾਨੂੰ ਸੱਤ ਫਰਵਰੀ ਨੂੰ ਦੱਸਿਆ ਡੇਢ ਕਰੋੜ ਵਾਲੀ ਲੋਟਰੀ ਇਹ ਨਿਕਲ ਜਾ ਰਹੀ ਹੈ, ਦੋ ਸੌ ਰੁਪਏ ਟਿਕਟ ਆ। ਅਤੇ ਉਸ ਤੋਂ ਪਹਿਲਾਂ ਨਾ ਇੱਕ ਲੋਟਰੀ ਨਿਕਲ ਜਾ ਰਹੀ ਹੈ ਚੌਦਾਂ ਫਰਵਰੀ ਨੂੰ। ਇਹ ਉਹ ਟਿਕਟ ਆ, ਅਸੀਂ ਹਰ ਇੱਕ ਵਾਰ ਵੀਡੀਓ 'ਚ ਕਹਿੰਦੇ ਵੀ ਜਿਹਨੂੰ ਕਦੇ ਇਨਾਮ ਨਹੀਂ ਲੱਗਿਆ, ਟਿਕਟ ਦੇ ਵਿੱਚ ਆਪਣੀ ਕਿਸਮਤ ਅਜਮਾਓ, ਕਿਉਂਕਿ ਜਿਹੜੀ ਟਿਕਟ ਪ੍ਰਿੰਟ ਹੋਈ ਆ ਸਿਰਫ ਤੇ ਸਿਰਫ ਵੀਹ ਹਜ਼ਾਰ ਟਿਕਟ ਪ੍ਰਿੰਟ ਹੋਈ ਆ। ਅਤੇ ਇਸ ਤੋਂ ਇਲਾਵਾ ਸਰ ਪੰਜਾਬ ਸਰਕਾਰ ਨੇ ਹੋਲੀ ਬੰਪਰ ਵੀ ਲਾਂਚ ਕਰ ਦਿੱਤਾ ਜੀ, ਆਹ ਵਾਲੀ ਟਿਕਟ ਆ ਉਹਦੀ, ਅਤੇ ਤਿੰਨ ਕਰੋੜ ਰੁਪਏ ਦਾ ਇਨਾਮ ਗਰੰਟਡ ਆ, ਪਬਲਿਕ ਦੇ ਵਿੱਚ ਜਾਣਾ ਹੀ ਜਾਣਾ। ਅਤੇ ਜਿਹੜਾ ਇਹਦੇ ਵਿੱਚ ਸੈਕਿੰਡ ਪ੍ਰਾਈਜ਼ ਆ ਉਹ ਵੀ ਪੰਜਾਹ ਲੱਖ ਰੁਪਏ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਲੋਟਰੀ ਤੁਸੀਂ ਬੜੀ ਥਾਵਾਂ ਤੇ ਪਾਉਣ ਗਏ ਹੋਵੋਗੇ, ਪਰ ਅੱਜ ਤੁਹਾਨੂੰ ਐਸੀ ਥਾਂ ਤੇ ਲੈ ਕੇ ਆਏ ਹਾਂ ਜਿੱਥੇ ਪਹਿਲਾਂ ਤੁਹਾਡੀ ਕੁੰਡਲੀ ਚੈੱਕ ਕੀਤੀ ਜਾਂਦੀ ਹੈ, ਫਿਰ ਤੁਹਾਨੂੰ ਉਸ ਮੁਤਾਬਿਕ ਜਿਹੜੀ ਆ ਉਹ ਲੋਟਰੀ ਦਿੱਤੀ ਜਾਂਦੀ ਹੈ। ਤਾਂ ਸਾਡੇ ਨਾਲ ਪੰਡਿਤ ਜੀ ਲੋਟਰੀ ਵਾਲੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਾਮ ਰਾਮ ਜੀ।
ਰਾਮ ਰਾਮ ਜੀ, ਨਮੋ ਨਾਰਾਇਣ।
ਤਾਂ ਪੰਡਿਤ ਜੀ, ਬੜੀ ਵੱਖਰੀ ਜੀ ਗੱਲ ਹੈ ਵੀ ਲੋਟਰੀ ਦੇ ਜਿਹੜੀ ਰਾਸ਼ੀ ਦੇਖ ਕੇ ਫਿਰ ਲੋਟਰੀ ਦਿੱਤੀ ਜਾਂਦੀ ਹੈ। ਇਹ ਕਨਸੈਪਟ ਕੀ ਹੈ ਜੀ?
ਹਾਂਜੀ,
ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਸਮਝਾ ਦਿਓ।
ਦੇਖੋ ਜੀ, ਇੱਦਾਂ ਜਿੱਦਾਂ ਆਪਣੇ ਨਾਮ ਦੀ ਰਾਸ਼ੀ ਹੁੰਦੀ ਹੈ, ਉੱਦਾਂ ਆਪਣੇ ਅੱਖਾਂ ਦੀ ਰਾਸ਼ੀ ਹੁੰਦੀ ਹੈ। ਸਨਾਤਨ ਧਰਮ ਤੋਂ ਚੱਲਦਾ ਆਉਂਦਾ ਜੋਤਿਸ਼ ਵਿੱਦਿਆ, ਜੋਤਿਸ਼ ਅੰਕ ਜੋਤਿਸ਼ ਹੈ ਨਾ, ਉਹਦੇ ਹਿਸਾਬ ਨਾਲ ਅਸੀਂ ਟਿਕਟ ਦਿੰਦੇ ਹਾਂ। ਅਤੇ ਇਹ ਟਿਕਟ ਦੀ ਜਿਹੜੀ ਕੁੰਡਲੀ ਨਾਲ ਟਿਕਟ ਦੇਣ ਦੀ ਪਰੰਪਰਾ ਲਾ ਲਓ ਇਹਨੂੰ, ਇਹ ਸ਼ੁਰੂ ਵੀ ਆਪਾਂ ਨੇ ਕਰੀ ਆ।
ਹੂੰ।
ਅੱਜ ਜ਼ਰੂਰ ਕਈ ਪੰਡਤ ਟਿਕਟਾਂ ਦੇ ਰਹੇ ਨੇ ਕੁੰਡਲੀਆਂ ਨਾਲ ਦੇਖ ਕੇ, ਪਰ ਉਹ ਆਪਣੇ ਸਹੀ ਜਗ੍ਹਾ 'ਤੇ ਨੇ, ਅਸੀਂ ਆਪਦੀ ਸਹੀ ਜਗ੍ਹਾ 'ਤੇ, ਪਰ ਪਹਿਲਾਂ ਆਪਾਂ ਸਟਾਰਟਿੰਗ ਦੇ ਵਿੱਚ ਆਪਾਂ ਨੇ ਕਰੀ ਆ ਅਤੇ ਇਹਦੇ ਉੱਤੇ ਆਪਾਂ ਨੂੰ ਖੁਸ਼ੀ ਵੀ ਹੁੰਦੀ ਆ ਵੀ ਆਪਾਂ ਇੱਕ ਬ੍ਰਾਂਡ ਬਣੇ ਆ। ਜੇ ਬ੍ਰਾਂਡ ਕਾਮਯਾਬ ਹੋਇਆ ਤਾਂ ਉਹਦੀਆਂ ਕਾਪੀਆਂ ਆਉਂਦੀਆਂ ਨੇ, ਹੈ ਨਾ।
ਹੂੰ
ਅਤੇ ਪਰ ਅਸੀਂ ਲੋਕਾਂ ਨੂੰ ਇਹ ਕਹਾਂਗੇ ਵੀ ਸਾਡੇ ਭੇਸ ਦੇ ਵਿੱਚ ਨਾ ਜਾਇਓ, ਵੀ ਜੇਕਰ ਤੁਸੀਂ ਆਪਣੀ ਟਿਕਟ ਉਹਨਾਂ ਤੋਂ ਪਾਉਣੀ ਹੈ ਤੁਸੀਂ ਆਪਣੇ ਹਿਸਾਬ ਨਾਲ ਪਾਓ, ਵੀ ਇਹ ਨਾ ਸੋਚੋ ਵੀ ਸਾਡੀ ਲੋਟਰੀ ਆ।
ਹੂੰ
ਅਸਲੀ ਪੰਡਤ ਲਾਟਰੀ ਮਲੇਰਕੋਟਲਾ ਉਹ ਆ ਜਿੱਥੇ ਮੈਂ ਖੁਦ ਬੈਠਾ, ਠੀਕ ਹੈ ਜੀ, ਇਹ ਚੀਜ਼ ਆ।
ਹੂੰ
ਅਤੇ ਜਿਵੇਂ ਦੇਖੋ ਅਸੀਂ ਰਾਸ਼ੀ ਦੱਸਦੇ ਹਾਂ ਵੀ ਆਹ ਰਾਸ਼ੀ ਦੇ ਵਿੱਚ ਇਨਾਮ ਜਾਊਗਾ। ਜਿੰਨੀਆਂ ਵੀ ਵੀਡੀਓ ਹੁਣ ਤੱਕ ਮੈਂ ਪਾਈਆਂ ਨੇ ਆਪਣੇ ਪੇਜ 'ਤੇ ਪਾਉਣਾ, ਚੈਨਲਾਂ 'ਤੇ ਪਾਉਣਾ ਵੀ ਭਾਈ ਆਹ ਰਾਸ਼ੀ ਦੇ ਵਿੱਚ ਇਨਾਮ ਜਾਊਗਾ, ਅਤੇ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਬੋਲ ਸੱਚ ਹੁੰਦੇ ਨੇ। ਅਤੇ ਹੁਣ ਅਸੀਂ ਕਸਟਮਰ the date of birth ਲੈਂਦੇ ਹਾਂ ਜੀ, ਜਨਮ ਦਾ ਟਾਈਮ ਲੈਂਦੇ ਹਾਂ, ਅਤੇ ਜਨਮ ਦਾ ਟਾਈਮ ਲੈ ਕੇ ਅੰਕ ਜੋਤ ਦੇ ਹਿਸਾਬ ਨਾਲ ਉਹਨਾਂ ਦੇ ਵਿੱਚੋਂ ਅੰਕ ਕੱਢੇ ਜਾਂਦੇ ਨੇ।
ਹੂੰ
ਜਿਹੜੇ ਉਹਨਾਂ ਦੇ ਅੰਕ ਨਿਕਲਦੇ ਨੇ ਉਹ ਟਿਕਟ ਦੇ ਵਿੱਚ ਵੱਧ ਤੋਂ ਵੱਧ ਐਡ ਹੁੰਦੇ ਨੇ ਅਤੇ ਉਹਦੇ ਹਿਸਾਬ ਨਾਲ ਪਰਮਾਤਮਾ ਦੀ ਕਿਰਪਾ ਨਾਲ ਇਨਾਮ ਲੱਗ ਜਾਂਦਾ।
ਅੱਛਾ, ਬੜੇ ਚਰਚੇ ਵੀ ਸੁਣੇ ਨੇ ਇਸ ਚੀਜ਼ ਦੇ ਵੀ ਪੰਡਿਤ ਜੀ ਕੋਲ ਜੇ ਅਸੀਂ ਲੋਟਰੀ ਪਾਉਣ ਗਏ, ਸਾਡਾ ਇੰਨੇ ਕਰੋੜ ਜਿਹੜਾ ਉਹ ਬੰਪਰ ਲੱਗ ਗਿਆ, ਸਾਡਾ ਇੰਨੇ ਕਰੋੜ ਦਾ ਡਰਾਅ ਨਿਕਲ ਗਿਆ। ਤਾਂ ਇਹ ਕੀ ਸਾਰਿਆਂ ਦਾ ਨਿਕਲ ਜਾਂਦਾ ਜਾਂ ਕੋਈ ਜਿੱਦਾਂ ਚੁਣਵੇਂ ਲੋਕ ਹੁੰਦੇ ਨੇ ਉਹਨਾਂ ਦੇ ਨਿਕਲ ਪਾਉਂਦਾ?
ਦੇਖੋ ਜਿੱਦਾਂ ਹੁਣ ਮਹਾ ਸ਼ਿਵਰਾਤਰੀ ਬੰਪਰ ਚੱਲ ਰਿਹਾ, ਇਨਾਮ ਤਾਂ ਇਹਦੇ ਵਿੱਚ ਇੱਕ ਆ ਨਾ, ਤਿੰਨ ਕਰੋੜ ਦਾ ਗਰੰਟ ਨਿਕਲਣਾ ਇੱਕ ਦਾ।
ਹੂੰ ਹਾਂ
ਬਾਕੀ ਬੰਦੇ ਜਿੱਦਾਂ ਮੰਨ ਲਓ ਛੋਟੇ ਪ੍ਰਾਈਜ਼ ਹੁੰਦੇ ਨੇ ਉਹ ਲੱਗ ਜਾਂਦੇ ਨੇ, ਕਈ ਵਾਰ ਖਾਲੀ ਵੀ ਚਲੀ ਜਾਂਦੀਆਂ ਨੇ, ਲਾਈਨ 'ਚ ਲੱਗਣਾ ਪੈਂਦਾ, ਬਾਰੀ ਆਪਣੇ ਆਪ ਆਊਗੀ।
ਹੂੰ
ਹੁਣ ਜੇ ਮੰਨ ਲਓ ਸੌ ਬੰਦਾ ਖੜਾ ਬਾਹਰ, ਉਹਨਾਂ ਨੂੰ ਤਾਂ ਮੈਂ ਟਿਕਟ ਸੌ ਦੇ ਸੌ ਤਾਂ ਨਾਮ ਜਾਣ ਹੋ ਰਿਹਾ, ਤਿੰਨ ਕਰੋੜ ਜਾਊਗਾ ਤਾਂ ਇੱਕ ਨੂੰ।
ਬਿਲਕੁਲ। ਹੂੰ
ਪਰ ਉਹ ਅਸੀਂ ਗਰੰਟੀ ਦਿੰਦੇ ਹਾਂ ਵੀ ਜਿਹੜਾ ਇਹ ਤਿੰਨ ਕਰੋੜ ਦਾ ਇਨਾਮ ਆ, ਜਿਹੜੇ ਬੰਦੇ ਨੂੰ ਜਾਊਗਾ ਉਹਦੀ ਮਕਰ ਜਾਂ ਸਿੰਘ ਰਾਸ਼ੀ, ਉਹ ਇਸ ਟਾਈਮ ਜਿਹੜੀ ਰਾਸ਼ੀਆਂ ਸਟਰੋਂਗ ਚੱਲ ਰਹੀਆਂ ਨੇ।
ਹੂੰ
ਅਤੇ ਦੂਜੀ ਗੱਲ, ਜਿਹੜੇ ਏਜੰਸੀ ਅਸੀਂ ਡੀਲਰ ਹਾਂ ਭਨੋਟ ਇੰਟਰਪ੍ਰਾਈਜ਼ ਦੇ, ਆਲ ਇੰਡੀਆ ਦੇ ਵਿੱਚ ਪਹਿਲੇ ਨੰਬਰ 'ਤੇ ਨੇ ਜੀ, ਪਹਿਲੇ ਨੰਬਰ 'ਤੇ ਸਟੋਕਿਸਟ ਨੇ ਅਤੇ ਸਾਰਿਆਂ ਨਾਲੋਂ ਵੱਧ ਪ੍ਰਾਈਜ਼ ਲੱਗੇ ਨੇ, ਇੱਕ ਸੌ ਸਤਾਹਠ ਕਰੋੜਪਤੀ ਬਣ ਚੁੱਕੇ ਨੇ, ਹਜ਼ਾਰਾਂ ਤੋਂ ਪਲੱਸ ਲੱਖਪਤੀ ਬਣ ਚੁੱਕੇ ਨੇ, ਠੀਕ ਹੈ।
ਹੂੰ
ਅਤੇ ਸਾਡੀ ਵਿੱਚ ਟਿਕਟ ਦੇ ਵਿੱਚ ਜਿੱਦਾਂ ਮਲੇਰਕੋਟਲੇ ਵਾਲੇ ਆਫਿਸ 'ਚੋਂ, ਲੁਧਿਆਣੇ ਆਫਿਸ 'ਚੋਂ, ਇੱਥੋਂ ਵੀ ਸਾਡੇ ਕੋਲੋਂ ਨਾਮ ਲੱਗੇ ਨੇ, ਮਲੇਰਕੋਟਲੇ ਵੀ ਨਾਮ ਲੱਗੇ ਨੇ, ਵਧੀਆ ਯਾਨੀ ਪਹਿਲੇ ਨੰਬਰ 'ਤੇ ਆਪਾਂ ਆ ਰਹੇ ਹਾਂ।
ਕਿਆ ਬਾਤ ਹੈ।
ਹਾਂਜੀ
ਅੱਛਾ, ਹੁਣ ਤੁਸੀਂ ਗੱਲ ਕੀਤੀ ਵੀ ਸ਼ਿਵਰਾਤਰੀ ਬੰਪਰ, ਇਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੈ।
ਹਾਂਜੀ ਸਰ।
ਇਸ ਦੇ ਨਾਲ ਕਹਿੰਦੇ ਇੱਕ ਹੋਰ ਬੰਪਰ ਵੀ ਲਾਂਚ ਕੀਤਾ, ਤਾਂ ਉਹਦੀ ਜਾਣਕਾਰੀ ਵੀ ਦੇ ਦਿਓ।
ਉਹਦੇ ਵਿੱਚ ਇੱਦਾਂ ਜੀ ਦੇਖੋ, ਅੱਗੇ ਬੰਪਰ ਚੱਲਦੇ ਸੀ, ਲੋਹੜੀ ਬੰਪਰ ਨਿਕਲ ਜਾਂਦੇ ਤਾਂ ਉਸ ਤੋਂ ਬਾਅਦ ਲੋਕ ਵਿਸਾਖੀ ਬੰਪਰ ਪਾਉਂਦੇ ਸੀ, ਹਾਲਾਂਕਿ ਵਿਸਾਖੀ ਬੰਪਰ ਪਾਵਾਂਗੇ, ਅਤੇ ਲੋਕ ਹੁਣ ਵੀ ਉਹੀ ਆਸ 'ਤੇ ਬੈਠੇ ਨੇ ਵੀ ਵਿਸਾਖੀ ਆਊਗੀ ਅਤੇ ਬੰਪਰ ਲਾਂਚ ਹੋਊਗਾ ਅਤੇ ਪਾਵਾਂਗੇ, ਪਰ ਨਹੀਂ, ਅੱਗੇ ਵਾਲੀ ਚੀਜ਼ ਨਹੀਂ ਹੈਗੀ।
ਹੂੰ
ਸਰਕਾਰਾਂ ਬਦਲ ਚੁੱਕੀਆਂ ਨੇ, ਸਾਰਾ ਸਿਸਟਮ ਚੇਂਜ ਹੋ ਚੁੱਕਿਆ, ਡਿਜੀਟਲ ਸਿਸਟਮ ਹੋ ਚੁੱਕਿਆ। ਉਹਦੇ ਹਿਸਾਬ ਨਾਲ ਹੁਣ ਗੌਰਮੈਂਟ ਨੇ, ਡੀਅਰ ਕੰਪਨੀ ਨੇ ਮਹਾ ਸ਼ਿਵਰਾਤਰੀ ਬੰਪਰ ਕੱਢਿਆ ਜੀ, ਜਿਸ ਦਾ ਡਰਾਅ ਇੱਕੀ ਫਰਵਰੀ ਦਾ, ਇੱਕੀ ਫਰਵਰੀ ਨੂੰ ਸ਼ਾਮ ਨੂੰ ਛੇ ਵਜੇ ਡਰਾਅ ਹੋਊਗਾ ਇਹਦਾ।
ਹੂੰ
ਅਤੇ ਇਹਦੇ ਵਿੱਚ ਤਿੰਨ ਕਰੋੜ ਰੁਪਏ ਦਾ ਇਨਾਮ ਗਰੰਟਡ, ਜੋ ਪਬਲਿਕ ਦੇ ਵਿੱਚ ਨਿਕਲਣੇ ਨਿਕਲਣਾ, ਜੋ ਗੌਰਮੈਂਟ ਦੀ ਟਿਕਟ ਵਿਕੀ ਆ ਉਹਦੇ ਵਿੱਚ ਵੀ ਇਨਾਮ ਦਿੱਤਾ ਜਾਊਗਾ।
ਹੂੰ
ਅਤੇ ਉਸ ਤੋਂ ਬਾਅਦ ਵਿੱਚ ਸੈਕਿੰਡ ਪ੍ਰਾਈਜ਼ ਜਿਹੜਾ ਇਹਦਾ ਦਸ ਲੱਖ ਰੁਪਏ ਦਾ ਜੀ, ਥਰਡ ਪ੍ਰਾਈਜ਼ ਪੰਜ ਲੱਖ ਰੁਪਏ ਦਾ, ਉਸ ਤੋਂ ਬਾਅਦ ਨੌ ਨੌ ਹਜ਼ਾਰ ਦਾ ਛੇ ਸੌ ਪ੍ਰਾਈਜ਼ ਆ, ਪੰਜ ਪੰਜ ਹਜ਼ਾਰ ਦਾ ਛੇ ਸੌ ਪ੍ਰਾਈਜ਼ ਆ, ਤਿੰਨ ਤਿੰਨ ਹਜ਼ਾਰ ਦਾ ਛੇ ਸੌ ਪ੍ਰਾਈਜ਼ ਆ, ਅਤੇ ਲਾਸਟ ਪ੍ਰਾਈਜ਼ ਤੀਹ ਹਜ਼ਾਰ ਕਸਟਮਰ ਨੂੰ ਇੱਕ ਇੱਕ ਹਜ਼ਾਰ ਦਾ ਪ੍ਰਾਈਜ਼ ਆ ਡੀਅਰ ਕੰਪਨੀ ਦੇ ਸ਼ਿਵਰਾਤਰੀ ਬੰਪਰ ਦੇ ਵਿੱਚ। ਅਤੇ ਵੱਡੀ ਗੱਲ ਇਹ ਆ ਵੀ ਜਿਹੜਾ ਬੰਪਰ ਜਾ ਰਿਹਾ, ਕਿਹੜੀ ਰਾਸ਼ੀ ਜਾ ਰਿਹਾ, ਉਹ ਹੋਊਗੀ ਮਕਰ ਜਾਂ ਸਿੰਘ ਰਾਸ਼ੀ। ਇਹ ਸਾਡੀ ਭਵਿੱਖਬਾਣੀ ਲਾ ਲਓ, ਚਾਹੇ ਵੈਸੇ ਸਾਡੇ ਬੋਲ ਲਾ ਲਓ, ਪਰਮਾਤਮਾ ਨੇ ਪੂਰੇ ਕਰਨੇ ਨੇ ਜੀ।
ਅੱਛਾ, ਪਹਿਲਾਂ ਵੀ ਬੜੇ ਇਸ ਤਰੀਕੇ ਨਾਲ ਜਿੱਦਾਂ ਵੀ ਤੁਸੀਂ ਭਵਿੱਖਬਾਣੀ ਕੀਤੀ ਜਾਂ ਬੋਲ ਜਿਹੜੇ ਦਿੱਤੇ ਨੇ ਤਾਂ ਉਹ ਖਰੇ ਉਤਰਦੇ ਹੋਏ ਨਜ਼ਰ ਆਉਂਦੇ ਨੇ। ਜਿਹੜੇ ਰਾਸ਼ੀ ਦੀ ਗੱਲ ਕਰਦੇ ਨੇ ਤਾਂ ਉਹ ਬਕਾਇਦਾ ਉਸੇ ਰਾਸ਼ੀ ਚੋਂ ਹੀ ਜਿਹੜਾ ਉਹ ਜੇਤੂ ਨਿਕਲ ਕੇ ਆਉਂਦਾ।
ਦੇਖੋ ਜੀ, ਉਹਦੇ ਵਿੱਚ ਸੇਲਰ ਵੀ ਆਉਂਦਾ ਜੀ, ਕਸਟਮਰ ਵੀ ਆਉਂਦਾ ਖਰੀਦਣ ਵਾਲਾ।
ਹੂੰ ਹੂੰ
ਜਿੱਦਾਂ ਹੁਣ ਅਸੀਂ ਦੀਵਾਲੀ 'ਤੇ ਬੋਲਿਆ ਸੀ ਆਪਣੇ ਮੇਸ ਰਾਸ਼ੀ, ਕੁੰਭ ਰਾਸ਼ੀ ਔਰ ਕੰਨਿਆ ਰਾਸ਼ੀ, ਪਰਮਾਤਮਾ ਦੀ ਕਿਰਪਾ ਨਾਲ ਫਸਟ ਪ੍ਰਾਈਜ਼ ਅਮਿਤ ਸਹਿਰਾ ਨਾਮ ਆ, ਕੋਟ ਕੋਟਪੁਤਲੀ ਰਾਜਸਥਾਨ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਗਿਆਰਾਂ ਕਰੋੜ ਦਾ ਪ੍ਰਾਈਜ਼ ਲੱਗਿਆ, ਮੇਸ ਰਾਸ਼ੀ ਬਣੀ।
ਹੂੰ
ਉਸ ਤੋਂ ਬਾਅਦ ਸੈਕਿੰਡ ਪ੍ਰਾਈਜ਼ ਲੁਧਿਆਣੇ ਟਿਕਟ ਵਿਕੀ ਸੀ ਗੁਰਵਿੰਦਰ ਸਿੰਘ ਨੂੰ, ਇੱਕ ਕਰੋੜ ਦਾ ਪ੍ਰਾਈਜ਼ ਲੱਗਿਆ, ਉਹਨਾਂ ਦੀ ਕੁੰਭ ਰਾਸ਼ੀ ਬਣਦੀ ਸੀ। ਅਤੇ ਥਰਡ ਪ੍ਰਾਈਜ਼ ਪੰਜਾਹ ਲੱਖ ਦਾ ਕੋਈ ਪਰਮਿੰਦਰ ਸਿੰਘ ਦਾ ਨਾਮ ਵਿਕਤੀ ਸੀ, ਉਹਨਾਂ ਦੀ ਕੰਨਿਆ ਰਾਸ਼ੀ ਬਣਦੀ। ਸਾਡੀਆਂ ਤਿੰਨੇ ਗੱਲਾਂ ਸੱਚ ਹੋਈਆਂ। ਉਸ ਤੋਂ ਬਾਅਦ ਅਸੀਂ ਲੋਹੜੀ ਦੇ ਉੱਤੇ ਮਕਰ ਔਰ ਸਿੰਘ ਦੀ ਰਾਸ਼ੀ ਦੀ ਆਵਾਜ਼ ਦਿੰਦੇ ਆ ਰਹੇ ਹਾਂ, ਅਤੇ ਇਸ ਵਾਰ ਮਦਨ ਲਾਟਰੀ ਤੋਂ ਨਾਮ ਲੱਗਿਆ ਜੀ ਦਸ ਕਰੋੜ ਦਾ, ਉਹਨਾਂ ਦੀ ਵੀ ਸਿੰਘ ਰਾਸ਼ੀ ਬਣਦੀ ਆ। ਅਤੇ ਨਾਲ ਅਸੀਂ ਕੁੰਭ ਰਾਸ਼ੀ ਵੀ ਐਡ ਕਰ ਰਹੇ ਸੀ ਵੀ ਕੁੰਭ ਰਾਸ਼ੀ ਔਰ ਮਕਰ ਸਿੰਘ, ਵੀਡੀਓ ਸਾਡੀਆਂ ਪਈਆਂ ਨੇ, ਅਤੇ ਜਿਹਨੂੰ ਦਸ ਕਰੋੜ ਬਣਿਆ ਉਹ ਗੁਰਪ੍ਰੀਤ ਨਾਮ ਦਾ ਕੁੰਭ ਰਾਸ਼ੀ ਦਾ ਵਿਅਕਤੀ ਹੈ ਜੀ।
ਹੂੰ
ਅਤੇ ਪਰਮਾਤਮਾ ਸਾਡੀ ਲਾਜ ਰੱਖਦੀ ਆ।
ਹੂੰ
ਹੁਣ ਵੀ ਅਸੀਂ ਕਹਿ ਰਹੇ ਹਾਂ, ਦੇਖੋ ਅਸੀਂ ਕੋਈ ਬਾਬੇ ਨਹੀਂ, ਕੋਈ ਨਹੀਂ, ਬਸ ਜੋ ਜੋਤ ਦੇ ਹਿਸਾਬ ਨਾਲ ਰਾਸ਼ੀਆਂ ਸਟਰੋਂਗ ਹੁੰਦੀਆਂ ਨੇ, ਅਸੀਂ ਉਹਨਾਂ ਦੇ ਨਾਮ ਲੈਂਦੇ ਹਾਂ ਅਤੇ ਉਹ ਪੂਰ ਉਤਰਦੀਆਂ ਨੇ ਜੀ।
ਹੂੰ। ਅੱਛਾ, ਅ, ਜੇਕਰ ਗੱਲ ਕੀਤੀ ਜਾਵੇ ਅ, ਹੁਣ ਤੁਹਾਡੇ ਕੋਲ ਕੀ ਲੋਕ ਕਿੱਥੋਂ ਕਿੱਥੋਂ ਅ, ਤੁਹਾਡੇ ਕੋਲ ਆਉਂਦੇ ਨੇ ਜਿਹੜੇ ਪ- ਰਾਸ਼ੀ ਦਿਖਾ ਕੇ ਫਿਰ ਲੋਟਰੀ ਲੈਂਦੇ ਨੇ?
ਲੋਕ ਸਰ ਸਾਡੇ ਕੋਲ ਆਲ ਵਰਲਡ ਦੇ ਵਿੱਚ ਆਉਂਦੇ ਨੇ।
ਹੂੰ
ਇੱਦਾਂ ਦੀਆਂ ਵੀ ਘਟਨਾਵਾਂ ਹੋ ਗਈਆਂ ਵੀ local special England, America, Canada special ticket ਕਰਾ ਕੇ ਪੰਡਤ ਲਾਟਰੀ ਮਲੇਰਕੋਟਲਾ ਦੇ ਆਫਿਸ ਦੇ ਵਿੱਚ ਆਪਣੀ ਕਿਸਮਤ ਅਜਮਾਉਣ ਆਉਂਦੇ ਨੇ। ਜੇ ਉਹਨਾਂ ਨੂੰ ਵਿਸ਼ਵਾਸ ਆ ਤਾਂ ਆਉਂਦੇ ਨੇ।
ਹੂੰ
ਅਤੇ ਸਾਡੇ ਕੋਲ ਇੱਕ ਵੱਡੀ ਗੱਲ ਆ ਵੀ ਸਾਡੇ ਕੋਲ ਟਿਕਟ ਓਰੀਜਨਲ ਮਿਲੂਗੀ, ਕੋਈ ਤੁਹਾਡੇ ਕੋਈ ਹੋਲ ਚੋਲ ਨਹੀਂ ਹੋਊਗੀ, ਕੋਈ ਤੁਹਾਡਾ ਕੱਲ੍ਹ ਨੂੰ ਇਨਾਮ ਲੱਗਦਾ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ।
ਹੂੰ
ਸਾਰਾ ਅਸੀਂ ਕਲੇਮ ਫਾਰਮ ਭਰ ਕੇ ਆਪਣਾ ਕਸਟਮਰ ਦੇ ਨਾਲ ਖੜ੍ਹ ਕੇ ਉਹਨਾਂ ਦੀ ਪੇਮੈਂਟ ਪਵਾਉਣ ਤੱਕ ਜ਼ਿੰਮੇਵਾਰੀ ਰੱਖਦੇ ਹਾਂ।
ਹੂੰ
ਅਤੇ ਇਹਦੇ ਨਾਲ ਇੱਕ ਜਿੱਦਾਂ ਹੁਣ ਸ਼ਿਵਰਾਤਰੀ ਬੰਪਰ ਅਸੀਂ ਦੱਸ ਕੇ ਹਟੇ ਹਾਂ, ਉਦੋਂ ਪਹਿਲਾਂ ਇੱਕ ਨਾ ਡੇਢ ਕਰੋੜ ਵਾਲੀ ਲੋਟਰੀ ਵੀ ਨਿਕਲਣ ਜਾ ਰਹੀ ਆ ਸੱਤ ਫਰਵਰੀ ਨੂੰ।
ਅੱਛਾ ਜੀ।
ਅਤੇ ਜਿਹੜਾ ਇਹਦਾ ਤਿੰਨ ਜਨਵਰੀ ਦਾ ਡਰਾਅ ਸੀ, ਡੇਢ ਕਰੋੜ ਗੁਰਦਾਸਪੁਰ ਇਨਾਮ ਲੱਗਿਆ ਸੀ ਜੀ, ਅਤੇ ਭਨੋਟ ਇੰਟਰਪ੍ਰਾਈਜ਼ ਤੋਂ ਲੱਗਿਆ ਸੀ।
ਹੂੰ
ਉਸ ਤੋਂ ਬਾਅਦ ਥਰਡ ਪ੍ਰਾਈਜ਼ ਉਹ ਵੀ ਭਨੋਟ ਇੰਟਰਪ੍ਰਾਈਜ਼ ਤੋਂ ਲੱਗਿਆ ਸੀ, ਫਸਟ ਪ੍ਰਾਈਜ਼। ਅਤੇ ਇਹਦੇ ਵਿੱਚੋਂ ਮੰਨ ਕੇ ਚਲੋ ਜੇ ਇਹਦੇ ਬਾਰਾਂ ਡਰਾਅ ਨੇ ਨਾ ਸਾਲ ਦੇ ਵਿੱਚ, ਤਾਂ ਪਰਮਾਤਮਾ ਦੀ ਕਿਰਪਾ ਨਾਲ ਸੱਤ ਪ੍ਰਾਈਜ਼ ਸਾਡੀ ਵਿੱਚ ਹੀ ਟਿਕਟ 'ਚੋਂ ਲੱਗਦੇ ਨੇ ਜੀ।
ਹੂੰ ਕਿਆ ਬਾਤ, ਵੀ ਝੰਡੇ ਝੂਲਦੇ ਨਜ਼ਰ ਆਉਂਦੇ ਨੇ ਫਿਰ।
ਹਾਂਜੀ ਸਰ, ਹਾਂਜੀ, ਝੂਲਦੇ ਪਰਮਾਤਮਾ ਦੀ ਕਿਰਪਾ ਜੀ।
ਹੂੰ ਹੂੰ ਅੱਛਾ, ਤੇ ਜੇਕਰ ਕਿਸੇ ਨੇ ਆਪਣੀ ਕਿਸਮਤ ਅਜਮਾਉਣ ਆਉਣਾ ਹੈ ਤੇ ਕਿੱਥੇ ਕਿੱਥੇ ਆ ਸਕਦਾ ਵੀ ਲੋਟਰੀ?
ਦੇਖੋ ਜੀ, ਮੇਨ ਸਾਡਾ ਆਫਿਸ ਦੇਖੋ ਜਿਹੜਾ ਹੈੱਡ ਆਫਿਸ ਆ ਉਹ ਲੁਧਿਆਣੇ ਆ, ਭਨੋਟ ਇੰਟਰਪ੍ਰਾਈਜ਼ ਮਨਾਰਬਾ ਮਾਰਕੀਟ ਦੇ ਵਿੱਚ।
ਹੂੰ
ਅਤੇ ਇਸ ਦਾ ਟੋਕਨ ਜੇ ਸਾਨੂੰ ਮਿਲ ਕੇ ਟਿਕਟ ਪਾਉਣੀ ਆ, ਸ਼ਨੀਵਾਰ ਦੇ ਦਿਨ ਚਾਲੀ ਨੰਬਰ ਦੁਕਾਨ ਜੀ ਟੀ ਬੀ ਮਾਰਕੀਟ ਦੇ ਉੱਤੇ ਟੋਕਨ ਲੱਗਦਾ ਜੀ। ਇਸ ਤੋਂ ਇਲਾਵਾ ਬਾਕੀ ਦਿਨ ਅਸੀਂ ਮਲੇਰਕੋਟਲੇ ਹੁੰਦੇ ਹਾਂ, ਰਾਜੇ ਦਾ ਬਾਗ ਨੇੜੇ ਅੰਬਾਲਾ ਅੱਖਾਂ ਦਾ ਹੋਸਪਿਟਲ ਦੇ ਨੇੜੇ ਖੇੜੀ ਬ੍ਰਦਰ ਬੂਟ ਹਾਊਸ, ਅਤੇ ਮੰਗਲਵਾਰ ਦੇ ਦਿਨ ਬਠਿੰਡੇ ਹੁੰਦੇ ਹਾਂ।
ਹੂੰ
ਬਾਕੀ ਜਾਣਕਾਰੀ ਨੰਬਰਾਂ ਦੇ ਉੱਪਰ ਸਾਡੇ ਸੰਪਰਕ ਚੱਲਦੇ ਹੁੰਦੇ ਨੇ, ਉਹ 'ਤੇ ਲੈ ਸਕਦੇ ਨੇ ਸਰ।
ਅ, ਸ਼ਿਵਰਾਤਰੀ ਵਾਲੇ ਬੰਪਰ ਦੀ ਗੱਲ ਹੋ ਗਈ, ਇਸ ਤੋਂ ਬਾਅਦ ਹੁਣ ਹੋਰ ਕਿਹੜੇ ਬੰਪਰ ਆ ਰਹੇ ਨੇ ਜਿਹਦੇ ਵਿੱਚ ਲੋਕ ਆਪਣੀ ਕਿਸਮਤ ਜਿਹੜੀ ਨੇ ਅਜਮਾ ਸਕਦੇ ਆ?
ਸ਼ਿਵਰਾਤਰੀ ਦਾ ਬੰਪਰ ਨਿਕਲਣਾ ਜੀ ਇੱਕੀ ਫਰਵਰੀ ਨੂੰ।
ਹੂੰ
ਉਸ ਤੋਂ ਪਹਿਲਾਂ ਇੱਕ ਤਾਂ ਤੁਹਾਨੂੰ ਸੱਤ ਫਰਵਰੀ ਨੂੰ ਦੱਸਿਆ ਡੇਢ ਕਰੋੜ ਵਾਲੀ ਲੋਟਰੀ ਇਹ ਨਿਕਲ ਜਾ ਰਹੀ ਹੈ, ਦੋ ਸੌ ਰੁਪਏ ਟਿਕਟ ਆ।
ਬਿਲ ਬਿਲਕੁਲ ਜੀ।
ਅਤੇ ਉਸ ਤੋਂ ਪਹਿਲਾਂ ਨਾ ਇੱਕ ਲੋਟਰੀ ਨਿਕਲ ਜਾ ਰਹੀ ਹੈ ਚੌਦਾਂ ਫਰਵਰੀ ਨੂੰ।
ਹੂੰ
ਇਹ ਉਹ ਟਿਕਟ ਆ, ਅਸੀਂ ਹਰ ਇੱਕ ਵਾਰ ਵੀਡੀਓ 'ਚ ਕਹਿੰਦੇ ਵੀ ਜਿਹਨੂੰ ਕਦੇ ਇਨਾਮ ਨਹੀਂ ਲੱਗਿਆ ਟਿਕਟ ਦੇ ਵਿੱਚ ਆਪਣੀ ਕਿਸਮਤ ਅਜਮਾਓ, ਕਿਉਂਕਿ ਜਿਹੜੀ ਟਿਕਟ ਪ੍ਰਿੰਟ ਹੋਈ ਆ ਸਿਰਫ ਤੇ ਸਿਰਫ ਵੀਹ ਹਜ਼ਾਰ ਟਿਕਟ ਪ੍ਰਿੰਟ ਹੋਈ ਆ। ਜਿੱਦਾਂ ਲੋਹੜੀ ਬੰਪਰ ਸੀ ਸੋਲਾਂ ਲੱਖ ਟਿਕਟ ਪ੍ਰਿੰਟ ਹੋਈ ਆ, ਹੋਲੀ ਬੰਪਰ ਦਸ ਲੱਖ ਟਿਕਟ ਪ੍ਰਿੰਟ ਹੋਈ ਆ, ਪਰ ਜਿਹੜੀ ਇਹ ਟਿਕਟ ਆ ਇਹ ਸਿਰਫ ਤੇ ਸਿਰਫ ਵੀਹ ਹਜ਼ਾਰ ਟਿਕਟ ਪ੍ਰਿੰਟ ਹੋਈ ਆ, ਦਸ ਹਜ਼ਾਰ ਏ 'ਚ ਆ, ਦਸ ਹਜ਼ਾਰ ਬੀ 'ਚ ਆ। ਇਨਾਮ ਲੱਗਣ ਦੇ ਚਾਂਸ ਬਹੁਤ ਜ਼ਿਆਦਾ ਨੇ ਇਹਦੇ ਵਿੱਚ। ਇੱਕ ਕਰੋੜ ਦਾ ਪ੍ਰਾਈਜ਼ ਆ, ਦੋ ਹਜ਼ਾਰ ਦੀ ਟਿਕਟ ਆ। ਅਤੇ ਇਸ ਤੋਂ ਇਲਾਵਾ ਸਰ ਪੰਜਾਬ ਸਰਕਾਰ ਨੇ ਹੋਲੀ ਬੰਪਰ ਵੀ ਲਾਂਚ ਕਰ ਦਿੱਤਾ ਜੀ।
ਆਹ ਵਾਲੀ ਟਿਕਟ ਆ ਉਹਦੀ, ਤੇ ਤਿੰਨ ਕਰੋੜ ਰੁਪਏ ਦਾ ਇਨਾਮ ਗਰੰਟਡ ਆ, ਪਬਲਿਕ ਦੇ ਵਿੱਚ ਜਾਣਾ ਹੀ ਜਾਣਾ। ਤੇ ਜਿਹੜਾ ਇਹਦੇ ਵਿੱਚ ਸੈਕਿੰਡ ਪ੍ਰਾਈਜ਼ ਆ ਉਹ ਵੀ ਪੰਜਾਹ ਲੱਖ ਰੁਪਏ ਦਾ, ਤੇ ਉਸ ਤੋਂ ਬਾਅਦ ਵਿੱਚ ਥਰਡ ਪ੍ਰਾਈਜ਼ ਪੱਚੀ ਲੱਖ ਰੁਪਏ ਦਾ ਜੀ, ਤੇ ਦਸ ਦਸ ਲੱਖ ਦੇ ਅੱਠ ਪ੍ਰਾਈਜ਼ ਨੇ, ਪੰਜ ਪੰਜ ਲੱਖ ਦੇ ਅੱਠ ਪ੍ਰਾਈਜ਼ ਨੇ, ਤੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ। ਤੇ ਚੌਦਾਂ ਮਾਰਚ ਦਾ ਇਹਦਾ ਡਰਾਅ ਆ। ਤੇ ਬਾਕੀ ਸਾਡੀ ਬੇਨਤੀ ਹੈ ਵੀ ਜਿਹਦੀ ਮਕਰ ਜਾਂ ਸਿੰਘ ਰਾਸ਼ੀ ਬਣਦੀ ਆ, ਜਾਂ ਜਿਹੜੇ ਵੀਰ ਦੂਰੋਂ ਆਉਂਦੇ ਨੇ, ਦੋ ਦੋ ਘੰਟੇ ਵੇਟ ਕਰਦੇ ਨੇ, ਦੂਰੋਂ ਚੱਲ ਕੇ ਆਉਂਦੇ ਨੇ, ਉਹ ਇਕੱਠਾ ਕੰਬੋ ਪੈਕ ਲੈ ਜਾਇਆ ਕਰੋ, ਜਿਸ ਵਿੱਚ ਸ਼ਿਵਰਾਤਰੀ ਬੰਪਰ ਵੀ ਆ ਜਾਏਗਾ, ਡੇਢ ਕਰੋੜ ਵਾਲੀ ਵੀ ਆ ਜਾਏਗੀ, ਹੋਲੀ ਬੰਪਰ ਵੀ ਆ ਜਾਏਗਾ, ਇੱਕ ਡੇਲੀ ਲਾਟਰੀ ਨਿਕਲਦੀ ਹੈ ਪੱਚੀ ਲੱਖ ਵਾਲੀ ਇਹ ਵੀ ਆ ਜਾਏਗੀ, ਤੇ ਇੱਕ ਆ ਸੱਤ ਰੁਪਏ ਵਾਲੀਆਂ ਟਿਕਟਾਂ ਨਿਕਲਦੀਆਂ ਨੇ ਜੀ ਡੇਲੀ, ਇਹਦੇ ਵਿੱਚ ਇੱਕ ਕਰੋੜ ਦਾ ਇਨਾਮ ਹੁੰਦਾ, ਟਿਕਟ ਨਿੱਕੀ ਜਿਹੀ ਆ, ਤੇ ਇਹਦੇ ਵਿੱਚ ਵੀ ਸਾਡੇ ਕੋਲ ਪ੍ਰਾਈਜ਼ ਬਹੁਤ ਲੱਗ ਰਹੇ ਨੇ।
ਚੌਦਾਂ ਮਾਰਚ। ਹੂੰ
ਡੇਲੀ ਲਾਟਰੀ ਵਿੱਚ ਸਾਡੇ ਕੋਲ ਇਹਦੇ ਵਿੱਚ ਕੋਈ ਨਾ ਕੋਈ ਲੱਖਪਤੀ ਬੰਦਾ ਬਣਦਾ ਹੀ ਬਣਦਾ। ਤੇ ਇਹ ਸਾਰੀਆਂ ਅਸੀਂ ਪੈਂਤੀ ਸੌ ਰੁਪਏ ਦੇ ਵਿੱਚ ਕੰਬੋ ਪੈਕ ਦਿੰਦੇ ਹਾਂ, ਜੇਕਰ ਕਸਟਮਰ ਦੀ ਜੇਬ ਇਜਾਜ਼ਤ ਦਿੰਦੀ ਆ।
ਹੂੰ
ਜੇਕਰ ਉਹਨਾਂ ਦਾ ਬਜਟ ਘੱਟ ਆ, ਉਹ ਚਾਹੇ ਸਿੰਗਲ ਟਿਕਟ ਵੀ ਪਾ ਸਕਦੇ ਨੇ ਸਾਡੇ ਕੋਲ।
ਪੰਡਿਤ ਜੀ, ਅੱਜ ਕੱਲ੍ਹ ਫਰਾਡ ਕਾਲਿੰਗ ਬੜੀ ਚੱਲਦੀ ਨਜ਼ਰ ਆਉਂਦੀ ਹੈ ਵੀ ਜਿੱਥੇ ਭਨੋਟ ਐਂਟਰਪ੍ਰਾਈਜ਼ਸ ਦਾ ਨਾਮ ਲੈ ਕੇ ਜਾਂ ਪੰਡਤ ਲੋਟਰੀ ਵਾਲੇ ਦਾ ਨਾਮ ਲੈ ਕੇ ਜਿੱਥੇ ਕਾਲਿੰਗ ਕੀਤੀ ਜਾਂਦੀ ਹੈ ਵੀ ਲੋਟਰੀ ਲੈ ਲਓ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਸਰ ਇੱਦਾਂ ਵੀ ਦੇਖੋ, ਅਸੀਂ ਕਸਟਮਰ ਨੂੰ ਕਹਿੰਦੇ ਵੀ ਟਿਕਟ ਪਾਉਣੀ ਤਾਂ ਫਿਜ਼ੀਕਲੀ ਪਾਓ, ਔਨਲਾਈਨ ਟਿਕਟ ਨਾ ਪਾਓ, ਟਿਕਟ ਪਾਉਣੀ ਮਿਲ ਕੇ ਪਾਓ।
ਹੂੰ।
ਤੇ ਦੂਜੀ ਗੱਲ, ਕਦੇ ਵੀ ਅਸੀਂ ਕਿਸੇ ਨੂੰ ਫੋਨ ਕਰਕੇ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਕੋਲ ਟਿਕਟ ਪਾ ਲਓ ਜਾਂ ਸਾਨੂੰ ਪੈਸੇ ਪਾ ਦਿਓ। ਟਿਕਟ ਲੱਗਦੀ ਹੈ ਤਾਂ ਤੁਹਾਡੇ ਹੱਥ 'ਤੇ ਟਿਕਟ ਹੋਣੀ ਜਿਹਦੇ ਪੈਸੇ ਹੋਣ। ਜੇਕਰ ਕਿਸੇ ਵੀ ਕਸਟਮਰ ਨੂੰ ਫੋਨ ਆਉਂਦਾ ਵੀ ਅਸੀਂ ਪੰਡਤ ਲਾਟਰੀ ਮਲੇਰਕੋਟਲਾ ਤੋਂ ਬੋਲ ਰਹੇ ਹਾਂ ਜਾਂ ਪੰਡਤ ਬੋਲ ਰਹੇ ਹਾਂ, ਤਾਂ ਸਮਝ ਲਓ ਫੇਕ ਕਾਲ ਆ, ਫਰਾਡ ਆ, ਉਹਨਾਂ ਤੋਂ ਬਚਣਾ, ਕਿਸੇ ਨੂੰ ਕੋਈ ਪੈਸਾ ਨਹੀਂ ਪਾਉਣਾ। ਕੱਲਾ ਕੱਲਾ ਨੂੰ ਜਦ ਬਾਅਦ ਦੇ ਵਿੱਚ ਵੈਰੀਫਾਈ ਕਰਦੇ ਨੇ ਵੀ ਕਿਤੇ ਪੰਡਤ ਨੇ ਤਾਂ ਨਹੀਂ ਪੈਸੇ ਪਾਏ, ਉਹੀ ਵੈਰੀਫਾਈ ਪਹਿਲਾਂ ਕਰ ਲਿਆ ਕਰਨ, ਸ਼ਾਇਦ ਉਹ ਠੱਗੀ ਤੋਂ ਬਚ ਸਕਣ ਸਰ।